ਧੰਨ ਸਿੱਖੀ ਦੀ ਕਮਾਈ। ਵਾਹਿਗੁਰੂ ਜੀ। ਸਿੱਖ ਇਤਿਹਾਸ ਬੇਅੰਤ ਹੀ ਕੁਰਬਾਨੀਆਂ ਨਾਲ ਪ੍ਰਫੁੱਲਿਤ ਹੋਇਆ ਹੈ। ਸਿੱਖੀ ਦੇ ਮਾਰਗ 'ਤੇ ਤੁਰਦਿਆਂ ਸਿੱਖਾਂ ਦੇ ਵਿੱਚ ਸਬਰ, ਸੰਤੋਖ ਤੇ ਆਪਾ ਵਾਰਨ ਦੀ ਜਿਹੜੀ ਭਾਵਨਾ ਹੈ, ਉਹ ਇੰਨੀ ਪ੍ਰਬਲ ਹੋ ਚੁੱਕੀ ਹੈ ਕਿ ਸੀ ਕਿ ਉਹਨਾਂ ਨੇ ਸਿੱਖੀ ਨੂੰ ਬਚਾਉਣ ਦੇ ਲਈ ਧਰਮ ਦੀ ਖਾਤਰ ਅਕਹੇ ਤੇ ਅਸਹਿ ਕਸ਼ਟ ਸਹਾਰ ਕੇ ਸ਼ਹੀਦੀਆਂ ਪ੍ਰਾਪਤ ਕਰਨ ਨੂੰ ਪਹਿਲ ਦਿੱਤੀ। ਸਿੱਖ ਧਰਮ ਵਿੱਚ ਰੋਜ਼ਾਨਾ ਹੀ ਅਰਦਾਸ ਦੌਰਾਨ ਉਹਨਾਂ ਸ਼ਹੀਦ ਸਿੰਘਾਂ ਸਿੰਘਣੀਆਂ ਨੂੰ ਵੀ ਯਾਦ ਕੀਤਾ ਜਾਂਦਾ ਹੈ ਵਾਹਿਗੁਰੂ ਜੀ, ਜਿਨ੍ਹਾਂ ਨੇ ਧਰਮ ਦੇ ਲਈ ਕੁਰਬਾਨੀਆਂ ਦਿੱਤੀਆਂ ਸਨ, ਬੰਦ-ਬੰਦ ਕਟਵਾਏ, ਖੋਪਰੀਆਂ ਲੁਹਾਈਆਂ ਸਨ, ਤਰ ਆਰਿਆਂ ਦੇ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਸੰਭਾਲ ਦੇ ਲਈ ਕੁਰਬਾਨੀਆਂ ਕੀਤੀਆਂ ਤੇ ਧੰਨ ਉਹਨਾਂ ਦੀ ਕਮਾਈ ਹੈ ਵਾਹਿਗੁਰੂ ਜੀ। ਇਸ ਵੀਡੀਓ ਵਿੱਚ ਅਸੀਂ ਗੱਲ ਕਰਦੇ ਹਾਂ ਭਾਈ ਮਤੀ ਦਾਸ ਜੀ ਬਾਰੇ, ਜਿਨ੍ਹਾਂ ਨੇ ਕਿ ਧਰਮ ਦੀ ਖਾਤਰ ਆਪਣਾ ਤਨ ਆਰਿਆਂ ਨਾਲ ਚਿਰਵਾ ਕੇ ਸ਼ਹੀਦੀ ਪ੍ਰਾਪਤ ਕੀਤੀ ਸੀ। ਤਨ ਆਰਿਆਂ ਨਾਲ ਚਿਰਾਏ ਭਾਈ ਮਤੀ ਦਾਸ ਜੀ ਭਾਈ ਪਰਾਗਾ ਜੀ ਦੇ ਜੇਠੇ ਪੁੱਤਰ ਸਨ। ਭਾਈ ਪਰਾਗਾ ਜੀ ਜਿਹੜੇ ਕਿ ਬ੍ਰਾਹਮਣ ਸੀ ਤੇ ਉਹਨਾਂ ਨੇ ਸਿੱਖੀ ਧਾਰਨ ਕਰਕੇ ਹੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਨਾਲ ਧਰਮ ਯੁੱਧਾਂ ਦੇ ਵਿੱਚ ਹਿੱਸਾ ਲਿਆ ਸੀ ਵਾਹਿਗੁਰੂ ਜੀ। ਬਚਪਨ ਤੋਂ ਹੀ ਆਪ ਗੁਰਸਿੱਖ ਵਿਚਾਰਾਂ ਵਾਲੇ ਸਨ, ਗੁਰੂ ਘਰ ਦੀ ਸੇਵਾ ਕਰਦੇ ਤੇ ਨਾਮ ਸਿਮਰਨ ਦੇ ਨਾਲ ਜੁੜੇ ਰਹਿੰਦੇ ਸਨ। ਆਪ ਬੜੇ ਹੀ ਸੁਲਝੇ ਹੋਏ ਤੇ ਸਿਆਣੇ ਪ੍ਰਬੰਧਕ ਵੀ ਸਨ। ਇਸ ਲਈ ਸ੍ਰੀ ਗੁਰੂ ਤੇਗ ਬਹਾਦਰ ਸਿੰਘ ਜੀ ਨੇ ਆਪਣਾ ਦੀਵਾਨ, ਮਤਲਬ ਕਿ ਇਨਸਾਨ ਇਨਸਾਫ ਕਰਨ ਵਾਲਾ ਜੋ ਹੁੰਦਾ ਹੈ ਦੀਵਾਨ, ਉਹ ਨਿਯੁਕਤ ਕੀਤਾ ਹੋਇਆ ਸੀ। ਆਪ ਆਪਣੀਆਂ ਜ਼ਿੰਮੇਵਾਰੀਆਂ ਨੂੰ ਬਾਖੂਬੀ ਨਿਭਾਉਂਦੇ ਸੀ। ਆਪ ਨੇ ਸਾਰਾ ਹੀ ਜੀਵਨ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸੇਵਾ ਦੇ ਵਿੱਚ ਗੁਜ਼ਾਰਿਆ ਤੇ ਅੰਤ ਤੱਕ ਉਹਨਾਂ ਦੇ ਨਾਲ ਹੀ ਰਹੇ। ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਤੋਂ ਪਹਿਲਾਂ ਇਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਸੀ ਵਾਹਿਗੁਰੂ ਜੀ। ਜਦੋਂ ਕਸ਼ਮੀਰੀ ਪੰਡਤਾਂ ਦੀ ਫਰਿਆਦ ਸੁਣ ਕੇ ਗੁਰੂ ਜੀ ਇਹ ਸਮਝ ਗਏ ਸਨ ਕਿ ਸ਼ਹਾਦਤ ਤੋਂ ਬਿਨਾਂ ਜ਼ੁਲਮਾਂ ਦੇ ਹੜ੍ਹ ਨੂੰ ਰੋਕਿਆ ਨਹੀਂ ਜਾ ਸਕਦਾ, ਤਾਂ ਗੁਰੂ ਜੀ ਆਪਣੇ ਬਲੀਦਾਨ ਦੇ ਲਈ ਦਿੱਲੀ ਰਵਾਨਾ ਹੋ ਗਏ। ਸੋ ਆਪ ਦੇ ਨਾਲ ਸਿੱਖ ਸੰਗਤਾਂ ਦੇ ਜਥੇ ਅਤੇ ਭਾਈ ਮਤੀ ਦਾਸ ਜੀ, ਭਾਈ ਦਿਆਲਾ ਜੀ, ਭਾਈ ਜੀ ਜੈਤਾ ਜੀ ਤੇ ਭਾਈ ਗੁਰਦਿੱਤਾ ਜੀ ਤੇ ਭਾਈ ਊਦਾ ਜੀ ਵੀ ਸਨ, ਜਿਨ੍ਹਾਂ ਵਿੱਚੋਂ ਭਾਈ ਜੈਤਾ ਜੀ ਤੇ ਭਾਈ ਗੁਰਦਿੱਤਾ ਜੀ ਤੇ ਭਾਈ ਊਦਾ ਜੀ ਨੂੰ ਗੁਰੂ ਜੀ ਨੇ ਪਹਿਲਾਂ ਹੀ ਵੱਖ ਕਰ ਦਿੱਤਾ ਸੀ। ਆਗਰੇ ਤੋਂ ਜਦੋਂ ਗੁਰੂ ਜੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਤਾਂ ਉਸ ਸਮੇਂ ਭਾਈ ਮਤੀ ਦਾਸ ਜੀ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਸੀ। ਔਰੰਗਜ਼ੇਬ ਦੇ ਹੁਕਮ ਦੇ ਅਨੁਸਾਰ ਗੁਰੂ ਜੀ ਨੂੰ ਕਿਹਾ ਗਿਆ ਸੀ ਕਿ ਜਾਂ ਤਾਂ ਇਸਲਾਮ ਨੂੰ ਕਬੂਲ ਕਰ ਲਓ ਜਾਂ ਮਰਨ ਦੇ ਲਈ ਤਿਆਰ ਹੋ ਜਾਓ। ਗੁਰੂ ਜੀ ਨੇ ਧਰਮ ਛੱਡ ਕੇ ਇਸਲਾਮ ਕਬੂਲ ਕਰਨ ਤੋਂ ਇਨਕਾਰ ਕੀਤਾ ਤਾਂ ਉਹਨਾਂ ਨੂੰ ਭੈਭੀਤ ਕਰਨ ਦੇ ਲਈ ਉਹਨਾਂ ਨੂੰ ਉਹਨਾਂ ਦੇ ਨਾਲ ਗ੍ਰਿਫਤਾਰ ਕੀਤੇ ਹੋਏ ਜਿਹੜੇ ਸਿੰਘ ਸੀਗੇ, ਉਹਨਾਂ ਨੂੰ ਸਖਤ ਸਜ਼ਾਵਾਂ ਦਿੱਤੀਆਂ ਗਈਆਂ ਸੀ ਵਾਹਿਗੁਰੂ ਜੀ। ਸਭ ਤੋਂ ਪਹਿਲਾਂ ਭਾਈ ਮਤੀ ਦਾਸ ਜੀ ਨੂੰ ਧਰਮ ਬਦਲਣ ਦੇ ਲਈ ਕਿਹਾ ਗਿਆ ਸੀ ਤੇ ਆਪ ਨੇ ਵੀ ਗੱਜ ਕੇ ਇਨਕਾਰ ਕੀਤਾ ਸੀ। ਆਪ ਨੂੰ ਸਖਤ ਤੋਂ ਸਖਤ ਸਜ਼ਾ ਦੇ ਕੇ ਮਾਰਨ ਦੇ ਲਈ ਹੁਕਮ ਸੁਣਾਇਆ ਗਿਆ ਸੀ। ਸੋ ਭਾਈ ਮਤੀ ਦਾਸ ਜੀ ਨੇ ਹੱਸ ਕੇ ਬੜੀ ਹੀ ਖੁਸ਼ੀ ਦੇ ਨਾਲ ਇਹ ਹੁਕਮ ਪ੍ਰਵਾਨ ਕਰ ਲਿਆ ਸੀ ਤੇ ਆਖਰੀ ਸ਼ਾਹੀ ਜਿਹੜਾ ਅਖੀਰ ਦੇ ਵਿੱਚ ਜਿਹੜਾ ਸ਼ਾਹੀ ਐਲਾਨ ਹੋਇਆ ਸੀਗਾ, ਉਹ ਭਾਈ ਮਤੀ ਦਾਸ ਜੀ ਦੇ ਸਰੀਰ ਨੂੰ ਕਿ ਕਿੰਜ ਚੀਰਿਆ ਜਾਣਾ ਹੈ, ਜਿਵੇਂ ਕਿ ਲੱਕੜ ਦੀ ਸ਼ਤੀਰੀ ਨੂੰ ਚੀਰਿਆ ਜਾਂਦਾ ਹੈ।
ਤੇ ਉਹਨਾਂ ਨੂੰ ਇਹ ਹੁਕਮ ਜਿਉਂ ਦਾ ਤਿਉਂ ਹੀ ਸੁਣਾਇਆ ਗਿਆ ਸੀ, ਪਰ ਉਹ ਬਿਲਕੁਲ ਵੀ ਆਪਣੇ ਸਿਦਕ ਤੋਂ ਡੋਲੇ ਨਹੀਂ। ਚੀਰਨ ਦੇ ਲਈ ਸਾਰਾ ਹੀ ਸਮਾਨ ਉਹਨਾਂ ਦੇ ਕੋਲ ਹੌਲੀ-ਹੌਲੀ ਟਿਕਾਇਆ ਗਿਆ ਸੀ ਤੇ ਕਈ ਵਾਰ ਉਹਨਾਂ ਨੂੰ ਆਪਣਾ ਫੈਸਲਾ ਬਦਲਣ ਬਾਰੇ ਕਿਹਾ ਗਿਆ ਸੀ, ਪਰ ਸਿਦਕਵਾਨ ਭਾਈ ਮਤੀ ਦਾਸ ਜੀ ਨੇ ਕਿਹਾ ਸੀ ਕਿ ਸਿੱਖੀ ਛੱਡ ਕੇ ਬਚਾਈ ਗਈ ਜਾਨ ਕਿਸ ਕੰਮ ਦੀ ਹੈ? ਜਾਨ ਨਾਲੋਂ ਵੱਧ ਪਿਆਰੀ ਸਾਨੂੰ ਸਿੱਖੀ ਹੈ। ਵਾਹਿਗੁਰੂ ਜੀ। ਭਾਈ ਮਤੀ ਦਾਸ ਜੀ ਦਾ ਇਹ ਵਚਨ ਸੁਣ ਕੇ ਜਲਾਦਾਂ ਨੂੰ ਕਾਜੀ ਦੇ ਹੁਕਮ ਦੇ ਦਿੱਤਾ ਸੀਗਾ ਕਿ ਉਹਨਾਂ ਨੂੰ ਫੱਟਿਆਂ ਦੇ ਵਿਚਕਾਰ ਜਕੜ ਦਿਓ। ਉਹਨਾਂ ਇਸੇ ਤਰ੍ਹਾਂ ਹੀ ਕੀਤਾ। ਫਿਰ ਸਿਰ ਉੱਤੇ ਆਰਾ ਰੱਖ ਦਿੱਤਾ ਗਿਆ। ਜਲਾਦਾਂ ਵੱਲੋਂ ਆਰਾ ਚਲਾਉਣ ਤੋਂ ਪਹਿਲਾਂ ਕਾਜੀ ਨੇ ਇੱਕ ਵਾਰ ਫਿਰ ਉਹਨਾਂ ਨੂੰ ਕਿਹਾ ਕਿ ਅਜੇ ਵੀ ਸਮਾਂ ਹੈ, ਸਮਝ ਜਾਓ, ਐਵੇਂ ਆਪਣੀ ਜਾਨ ਨਾ ਗੁਆਓ, ਇਸਲਾਮ ਕਬੂਲ ਕਰ ਲਓ। ਭਾਈ ਮਤੀ ਦਾਸ ਜੀ ਨੇ ਬੜੀ ਹੀ ਨਿਡਰਤਾ ਦੇ ਨਾਲ ਕਿਹਾ ਕਿ ਤੁਸੀਂ ਆਪਣਾ ਕੰਮ ਕਰੋ ਤੇ ਆਪਣੇ ਬਾਦਸ਼ਾਹ ਦੀ ਦੀਆਂ ਵਕਤੀ ਜਿਹੜੀਆਂ ਖੁਸ਼ੀਆਂ ਨੇ ਉਹ ਹਾਸਲ ਕਰੋ ਤੇ ਅਸੀਂ ਆਪਣਾ ਫਰਜ਼ ਨਿਭਾ ਕੇ ਆਪਣੇ ਪਰਮਾਤਮਾ ਤੋਂ ਸਦੀਵੀ ਬਖਸ਼ਿਸ਼ਾਂ ਲੈਂਦੇ ਹਾਂ। ਇਹ ਕਹਿ ਕੇ ਭਾਈ ਮਤੀ ਦਾਸ ਜੀ ਨੇ ਅੱਖਾਂ ਬੰਦ ਕਰਕੇ ਮਨ ਗੁਰੂ ਚਰਨਾਂ ਦੇ ਨਾਲ ਜੋੜਿਆ ਤੇ ਜਪਜੀ ਸਾਹਿਬ ਦਾ ਪਾਠ ਕਰਨ ਲੱਗ ਪਏ। ਵਾਹਿਗੁਰੂ ਜੀ। ਜਿਉਂ ਹੀ ਹੁਕਮ ਹੋਇਆ, ਜਲਾਦਾਂ ਨੇ ਸਿਰ ਤੋਂ ਆਰਾ ਚਲਾਉਣਾ ਸ਼ੁਰੂ ਕਰ ਦਿੱਤਾ। ਆਰਾ ਬਹੁਤ ਹੀ ਹੌਲੀ-ਹੌਲੀ ਚਲਾਇਆ ਗਿਆ ਤਾਂ ਜੋ ਜ਼ਿਆਦਾ ਤਕਲੀਫ ਦਿੱਤੀ ਜਾ ਸਕੇ ਉਹਨਾਂ ਨੂੰ। ਭਾਈ ਮਤੀ ਦਾਸ ਜੀ ਵੱਲੋਂ ਜਪਜੀ ਸਾਹਿਬ ਦਾ ਪਾਠ ਨਿਰੰਤਰ ਜਾਰੀ ਸੀਗਾ, ਆਰਾ ਵੀ ਚੱਲਦਾ ਰਿਹਾ ਤੇ ਸਰੀਰ ਦੇ ਦੋ ਹਿੱਸੇ ਹੋ ਗਏ। ਇਸ ਤਰ੍ਹਾਂ ਭਾਈ ਮਤੀ ਦਾਸ ਜੀ ਆਪਣੇ ਗੁਰੂ ਸ਼੍ਰੀ ਗੁਰੂ ਤੇਗ ਬਹਾਦਰ ਜੀ ਤੋਂ ਪਹਿਲਾਂ ਹੀ ਸਿੱਖੀ ਸਿਦਕ ਨਿਭਾਉਂਦੇ ਹੋਏ ਸ਼ਹੀਦੀ ਪ੍ਰਾਪਤ ਕਰ ਗਏ, ਜਿੱਥੇ ਕਿ ਹੁਣ ਗੁਰਦੁਆਰਾ ਸ਼ੀਸ਼ਗੰਜ ਸੁਸ਼ੋਭਿਤ ਹੈ। ਵਾਹਿਗੁਰੂ ਜੀ। ਆਪ ਦੇ ਇਸ ਅਤੀ ਮਹਾਨ ਤੇ ਅਡੋਲ ਸਿੱਖੀ ਸਿਦਕ ਨੂੰ ਲੱਖਾਂ ਕਰੋੜਾਂ ਵਾਰ ਨਮਸਕਾਰ। ਵਾਹਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।